ਹਾਂਜੀ ਦੋਸਤੋ, ਇੱਕ ਬਹੁਤ ਵੱਡੇ ਬੰਗਲੇ ਵਿੱਚ ਘਰ ਦੇ ਇਕਲੌਤੇ ਮੁੰਡੇ ਦੇ ਵਿਆਹ ਦੀ ਪਾਰਟੀ ਚੱਲ ਰਹੀ ਸੀ। ਰਿਸ਼ਤੇਦਾਰ ਤੇ ਦੋਸਤ ਪਾਰਟੀ ਵਿੱਚ ਇੰਜੋਏ ਕਰ ਰਹੇ ਸਨ। ਨਵੇਂ ਵਿਆਹੇ ਜੋੜੇ ਨੂੰ ਸ਼ਗਨ ਦੇ ਰਹੇ ਸੀ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਖੁਸ਼ੀਆਂ ਤੋਂ ਬਾਅਦ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ। ਇਹ ਇੱਕ ਅਜਿਹਾ ਤੂਫਾਨ ਸੀ ਜਿਹੜਾ ਘਰ ਦੀ ਨੀਂਹ ਨੂੰ ਹਿਲਾ ਕੇ ਰੱਖ ਦੇਵੇਗਾ। ਜਿਵੇਂ ਹੀ ਰਾਤ ਹੁੰਦੀ ਹੈ ਤਾਂ ਘਰ ਦਾ ਉਹ ਮੁੰਡਾ ਜਿਹਦੇ ਵਿਆਹ ਦੀ ਪਾਰਟੀ ਚੱਲ ਰਹੀ ਸੀ, ਉਹ ਤੇਜ਼ ਕਦਮਾਂ ਨਾਲ ਸਟੇਜ ਵੱਲ ਆਉਂਦਾ ਹੈ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ। ਸਟੇਜ 'ਤੇ ਪਹੁੰਚ ਕੇ ਉਹ ਮਾਈਕ 'ਤੇ ਬੋਲਣ ਲੱਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਪਾਰਟੀ ਖਤਮ ਹੋਣ ਤੋਂ ਪਹਿਲਾਂ ਮੈਂ ਸਭ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ। ਸਾਰੇ ਲੋਕ ਸ਼ਾਂਤ ਹੋ ਕੇ ਉਸ ਦੀ ਗੱਲ ਨੂੰ ਸੁਣਨ ਲੱਗਦੇ ਨੇ। ਪਹਿਲਾਂ ਲੋਕਾਂ ਨੂੰ ਲੱਗਿਆ ਕਿ ਉਹ ਆਪਣੀ ਘਰਵਾਲੀ ਨੂੰ ਕੁਝ ਸਰਪ੍ਰਾਈਜ਼ ਦੇਣਾ ਚਾਹੁੰਦਾ ਹੈ, ਪਰ ਉਹ ਆਪਣੇ ਮਾਂ-ਬਾਪ ਵੱਲ ਦੇਖ ਕੇ ਗੱਲ ਕਰਨ ਲੱਗਦਾ ਹੈ। ਉਹ ਆਪਣੇ ਮਾਤਾ-ਪਿਤਾ ਨੂੰ ਸਟੇਜ 'ਤੇ ਬੁਲਾਉਂਦਾ ਹੈ। ਇਹ ਸੁਣ ਕੇ ਮਾਂ-ਪਿਓ ਖੁਸ਼ ਹੋ ਜਾਂਦੇ ਹਨ। ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਪੁੱਤ ਇੱਥੇ ਸਭ ਦੇ ਸਾਹਮਣੇ ਸਾਡੀ ਮਾਂ ਦੀ ਇੱਜ਼ਤ ਕਰਨ ਵਾਲਾ ਹੈ। ਉਹਨਾਂ ਨੇ ਤਾਂ ਇਹ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਦੁਨੀਆ ਕੁਝ ਹੀ ਪਲਾਂ ਵਿੱਚ ਉਜੜਨ ਵਾਲੀ ਸੀ। ਜਿਵੇਂ ਹੀ ਉਹ ਸਟੇਜ 'ਤੇ ਪਹੁੰਚਦੇ ਹਨ ਤਾਂ ਮੁੰਡਾ ਬਿਨਾਂ ਹਿਚਕੇ ਕਹਿਣ ਲੱਗਦਾ ਹੈ ਕਿ ਮੰਮੀ ਪਾਪਾ, ਹੁਣ ਟਾਈਮ ਆ ਗਿਆ, ਤੁਹਾਨੂੰ ਇਹ ਘਰ ਛੱਡ ਕੇ ਜਾਣਾ ਪਵੇਗਾ। ਸਾਰੇ ਲੋਕ ਇੱਕ ਦੂਜੇ ਵੱਲ ਦੇਖਣ ਲੱਗਦੇ ਨੇ। ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹਨਾਂ ਨੇ ਕੀ ਸੁਣਿਆ। ਮਾਂ ਦਾ ਰੰਗ ਇੱਕਦਮ ਪੀਲਾ ਪੈ ਗਿਆ। ਉਸ ਦੀ ਮਾਂ ਕਹਿਣ ਲੱਗਦੀ ਹੈ ਕਿ ਪੁੱਤ, ਇਹ ਤੂੰ ਕੀ ਕਹਿ ਰਿਹਾ ਹੈ? ਤੂੰ ਮਜ਼ਾਕ ਕਰ ਰਿਹਾ ਹੈ? ਪਰ ਮੁੰਡਾ ਕਹਿਣ ਲੱਗਦਾ ਹੈ ਕਿ ਨਹੀਂ ਮਾਂ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ। ਹੁਣ ਤੋਂ ਇਹ ਘਰ ਮੇਰਾ ਹੈ, ਮੇਰੀ ਪਤਨੀ ਦਾ ਹੈ। ਇਸ ਲਈ ਇਸ ਘਰ ਵਿੱਚ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ। ਤੁਸੀਂ ਲੋਕ ਕਿਤੇ ਵੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸਭ ਕੁਝ ਸੁਣ ਕੇ ਮਾਂ ਦਾ ਤਾਂ ਜਿਵੇਂ ਕਲੇਜਾ ਹੀ ਫਟ ਗਿਆ ਹੋਵੇ। ਲੋਕ ਇੱਕ ਦੂਜੇ ਵੱਲ ਦੇਖ ਕੇ ਘੁਸਰ-ਮੁਸਰ ਕਰ ਰਹੇ ਸਨ। ਕਿਸੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਕਿਸ ਤਰ੍ਹਾਂ ਹੋ ਰਿਹਾ ਹੈ। ਪਿਓ ਕਹਿਣ ਲੱਗਦਾ ਹੈ ਕਿ ਅਸੀਂ ਇਸ ਘਰ ਨੂੰ ਬਣਾਉਣ ਲਈ ਖੂਨ ਪਸੀਨਾ ਇੱਕ ਕਰ ਦਿੱਤਾ ਸੀ। ਇਹ ਸਭ ਕੁਝ ਤੇਰੇ ਕਰਕੇ ਹੀ ਤਾਂ ਬਣਾਇਆ ਸੀ ਤੇ ਹੁਣ ਤੂੰ ਇਸ ਘਰ ਵਿੱਚੋਂ ਸਾਨੂੰ ਹੀ ਬਾਹਰ ਕੱਢ ਰਿਹਾ ਹੈ। ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਮੁੰਡਾ ਆਪਣੇ ਪਿਓ ਵੱਲ ਦੇਖਦਾ ਹੈ, ਪਰ ਉਹਦੇ ਚਿਹਰੇ ਉੱਤੇ ਕੋਈ ਪਛਤਾਵਾ ਨਹੀਂ ਸੀ। ਉਹ ਕਹਿੰਦਾ ਕਿ ਹੁਣ ਇਹ ਘਰ ਮੇਰਾ ਹੈ, ਮੈਨੂੰ ਨਹੀਂ ਲੱਗਦਾ ਕਿ ਇਸ ਘਰ ਵਿੱਚ ਮੈਨੂੰ ਤੁਹਾਡੀ ਕੋਈ ਲੋੜ ਹੈ। ਤੁਸੀਂ ਆਪਣੇ ਆਪ ਘਰ ਤੋਂ ਚਲੇ ਜਾਓਗੇ ਕਿ ਮੈਂ ਤੁਹਾਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢਾਂ? ਇਹ ਸਭ ਕੁਝ ਸੁਣ ਕੇ ਮਾਂ-ਪਿਓ ਜਿਵੇਂ ਸੁੰਨ ਹੋ ਗਏ। ਮੁੰਡੇ ਦੀ ਮਾਂ ਤਾਂ ਜ਼ਮੀਨ 'ਤੇ ਬੈਠ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਪਿਓ ਰੱਬ ਵੱਲ ਦੇਖ ਕੇ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ, ਪਰ ਅਜਿਹਾ ਕੀ ਹੋ ਗਿਆ ਸੀ ਜਿਸ ਪੁੱਤ ਨੂੰ ਉਹ ਆਪਣੀ ਜਾਨ ਤੋਂ ਵੱਧ ਪਿਆਰ ਕਰਦੇ ਸੀ, ਅੱਜ ਉਹ ਉਹਨਾਂ ਨੂੰ ਘਰ ਤੋਂ ਧੱਕੇ ਮਾਰ ਕੇ ਬਾਹਰ ਕੱਢਣ ਲੱਗਿਆ ਸੀ। ਪੂਰੀ ਕਹਾਣੀ ਜਾਣਨ ਲਈ ਸਾਰੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੁਹਾਨੂੰ ਸਾਰੀ ਗੱਲ ਪੂਰੀ ਪੂਰੀ ਤਰ੍ਹਾਂ ਸਮਝ ਆ ਜਾਵੇਗੀ। ਦਿੱਲੀ ਦਾ ਇੱਕ ਮਸ਼ਹੂਰ ਬਿਜ਼ਨਸਮੈਨ ਸੁਰੇਸ਼ ਹੁਣ ਕਾਫੀ ਬੁੱਢਾ ਹੋ ਚੁੱਕਿਆ ਸੀ। ਉਹਨੇ ਸਾਰੀ ਉਮਰ ਬਹੁਤ ਜ਼ਿਆਦਾ ਮਿਹਨਤ ਕਰਕੇ ਇੱਕ ਬਹੁਤ ਵੱਡੀ ਕੰਪਨੀ ਖੜ੍ਹੀ ਕੀਤੀ ਸੀ। ਉਹਨਾਂ ਕੋਲ ਇੱਕ ਬਹੁਤ ਵੱਡਾ ਘਰ ਸੀ। ਘਰ ਵਿੱਚ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ ਸੀ, ਖੁੱਲ੍ਹਾ ਪੈਸਾ ਸੀ।
ਪਰ ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਉਹ ਬਿਲਕੁਲ ਇਕੱਲੇ ਰਹਿ ਗਏ ਸਨ। ਉਹਨਾਂ ਦਾ ਇਕਲੌਤਾ ਮੁੰਡਾ ਸੀ। ਸੁਰੇਸ਼ ਸੋਚਦੇ ਸੀ ਕਿ ਹੁਣ ਮੁੰਡੇ ਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨੂੰਹ ਘਰ 'ਚ ਆਵੇਗੀ ਤਾਂ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਲਵੇਗੀ। ਉਹ ਆਪਣੇ ਪੁੱਤ ਦਾ ਵਿਆਹ ਧੂਮ-ਧਾਮ ਨਾਲ ਕਰਦੇ ਹਨ। ਨਵੀਂ ਨੂੰਹ ਘਰ ਵਿੱਚ ਆਉਂਦੀ ਹੈ, ਪਰ ਸੁਰੇਸ਼ ਦੇ ਸੁਪਨਿਆਂ ਦੇ ਉਲਟ ਪੁੱਤ ਤੇ ਨੂੰਹ ਦਾ ਵਿਵਹਾਰ ਬਦਲ ਗਿਆ ਸੀ। ਪਹਿਲਾਂ ਤਾਂ ਉਹ ਉਸ ਤੋਂ ਦੂਰੀ ਬਣਾ ਲੈਂਦੇ ਨੇ, ਫਿਰ ਥੋੜ੍ਹੇ ਟਾਈਮ ਬਾਅਦ ਖੁੱਲ੍ਹ ਕੇ ਉਹਨਾਂ ਨਾਲ ਬੁਰਾ ਵਿਵਹਾਰ ਕਰਨਾ ਸ਼ੁਰੂ ਕਰ ਦਿੰਦੇ ਹਨ। ਨੂੰਹ ਤੇ ਪੁੱਤ ਆਪ ਤਾਂ ਬਾਹਰ ਹੋਟਲਾਂ ਵਿੱਚ ਖਾਣਾ ਖਾਣ ਜਾਂਦੇ ਤੇ ਸੁਰੇਸ਼ ਨੂੰ ਸਵੇਰ ਦਾ ਬਚਿਆ-ਖੁਚਿਆ ਖਾਣਾ ਮਿਲਦਾ। ਇੱਕ ਦਿਨ ਜਦੋਂ ਉਹਨਾਂ ਨੂੰ ਕਿਸੇ ਨੇ ਵੀ ਰੋਟੀ ਨਾ ਪੁੱਛਿਆ ਤਾਂ ਇਹ ਦੇਖ ਕੇ ਸੁਰੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹਨਾਂ ਨੂੰ ਸਭ ਤੋਂ ਵੱਧ ਦਰਦ ਉਸ ਟਾਈਮ ਹੁੰਦਾ ਹੈ ਜਦੋਂ ਪੁੱਤ ਨੇ ਨੂੰਹ ਨਾਲ ਮਿਲ ਕੇ ਸੁਰੇਸ਼ ਨੂੰ ਪਾਗਲ ਘੋਸ਼ਿਤ ਕਰ ਦਿੱਤਾ ਸੀ। ਉਹਨੇ ਪੂਰੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨੂੰ ਪਾਗਲ ਘੋਸ਼ਿਤ ਕੀਤਾ ਜਾਵੇ। ਮੁੰਡੇ ਨੇ ਸਾਰੀ ਜ਼ਮੀਨ ਜਾਇਦਾਦ ਸੁਰੇਸ਼ ਪਾਲ ਤੋਂ ਆਪਣੇ ਨਾਮ ਕਰਵਾ ਲਈ ਸੀ। ਸੁਰੇਸ਼ ਦਾ ਪੁੱਤ, ਜਿਸਦਾ ਨਾਮ ਵਿਸ਼ਾਲ ਸੀ, ਉਹ ਹੁਣ ਬਿਲਕੁਲ ਹੀ ਬਦਲ ਚੁੱਕਿਆ ਸੀ। ਘਰ ਵਿੱਚ ਸੁਰੇਸ਼ ਲਈ ਕੋਈ ਜਗ੍ਹਾ ਨਹੀਂ ਸੀ। ਇੱਕ ਰਾਤ ਸੁਰੇਸ਼ ਜੀ ਚੁੱਪਚਾਪ ਕਰਕੇ ਘਰੋਂ ਬਾਹਰ ਨਿਕਲ ਜਾਂਦਾ ਹੈ। ਗੇਟ 'ਤੇ ਖੜ੍ਹ ਕੇ ਉਹ ਆਪਣੇ ਬਣਾਏ ਹੋਏ ਘਰ ਨੂੰ ਦੇਖਦਾ ਹੈ। ਕੰਧਾਂ ਉਹੀ ਸਨ, ਛੱਤ ਵੀ ਉਹੀ ਸੀ, ਪਰ ਹੁਣ ਉਹਨਾਂ ਦਾ ਇਸ ਘਰ ਉੱਤੇ ਕੋਈ ਹੱਕ ਨਹੀਂ ਸੀ। ਭਰੇ ਮਨ ਨਾਲ ਉਹ ਘਰ ਤੋਂ ਬਾਹਰ ਤੁਰ ਪਏ। ਤੁਰਦੇ-ਤੁਰਦੇ ਉਹਨਾਂ ਨੂੰ ਸਵੇਰ ਹੋ ਗਈ। ਉਹ ਇੱਕ ਗੁਰੂ ਘਰ ਵਿੱਚ ਪਹੁੰਚ ਗਏ। ਉਹ ਗੁਰੂ ਘਰ ਦੇ ਲੰਗਰ ਵਿੱਚ ਬੈਠ ਕੇ ਖਾਣਾ ਖਾ ਰਹੇ ਸਨ। ਪਹਿਲੀ ਵਾਰ ਉਹਨਾਂ ਨੇ ਕਿਸੇ ਤੋਂ ਰੋਟੀ ਖਾਧੀ ਸੀ। ਹੁਣ ਗੁਰੂ ਘਰ ਵਿੱਚ ਹੀ ਸੇਵਾ ਕਰਨ ਲੱਗ ਗਏ। ਦੂਜੇ ਪਾਸੇ ਜਦੋਂ ਵਿਸ਼ਾਲ ਨੂੰ ਲੋਕ ਪੁੱਛਦੇ ਕਿ ਤੇਰੇ ਪਾਪਾ ਕਿੱਥੇ ਨੇ, ਤਾਂ ਉਹ ਉਹਨਾਂ ਨੂੰ ਕਹਿ ਦਿੰਦਾ ਕਿ ਉਹ ਤਾਂ ਤੀਰਥ ਯਾਤਰਾ 'ਤੇ ਗਏ ਹਨ। ਲੋਕਾਂ ਨੇ ਜ਼ਿਆਦਾ ਧਿਆਨ ਨਾ ਦਿੱਤਾ ਤੇ ਇਹ ਗੱਲ ਉੱਥੇ ਹੀ ਖਤਮ ਹੋ ਗਈ। ਕੁਝ ਦਿਨਾਂ ਬਾਅਦ ਸੁਰੇਸ਼ ਦਾ ਗੁਆਂਢੀ ਗੁਰੂ ਘਰ ਆਉਂਦਾ ਹੈ ਤਾਂ ਉਹ ਕੀ ਦੇਖਦਾ ਹੈ ਕਿ ਇੱਕ ਵਧੀ ਹੋਈ ਦਾੜ੍ਹੀ, ਮੈਲੇ-ਕੁਚੈਲੇ ਕੱਪੜਿਆਂ ਵਿੱਚ ਇੱਕ ਬੰਦਾ ਹੈ, ਪਰ ਉਹ ਚਿਹਰਾ ਉਹਨੂੰ ਜਾਣਿਆ-ਪਛਾਣਿਆ ਲੱਗਦਾ ਹੈ। ਉਹ ਚੌਂਕ ਕੇ ਕਹਿਣ ਲੱਗਦਾ ਹੈ ਕਿ ਇਹ ਤਾਂ ਸੁਰੇਸ਼ ਜੀ ਹਨ। ਉਹ ਉਹਨਾਂ ਦੇ ਕੋਲ ਜਾ ਕੇ ਪੁੱਛਣ ਲੱਗਦਾ ਹੈ ਕਿ ਤੁਸੀਂ ਇੱਥੇ ਇਸ ਹਾਲਤ ਵਿੱਚ ਕਿਵੇਂ ਪਹੁੰਚ ਗਏ? ਸੁਰੇਸ਼ ਆਪਣੇ ਗੁਆਂਢੀ ਨੂੰ ਦੱਸਦਾ ਹੈ ਕਿ ਨੂੰਹ ਪੁੱਤ ਨੇ ਘਰ 'ਚੋਂ ਬਾਹਰ ਕੱਢ ਦਿੱਤਾ, ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ, ਹੋਰ ਮੈਂ ਕਿੱਥੇ ਜਾਂਦਾ? ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਹੁਣ ਉਸ ਦੀਆਂ ਅੱਖਾਂ ਵਿੱਚ ਕੋਈ ਪਛਤਾਵਾ ਜਾਂ ਗਿਲਾ-ਸ਼ਿਕਵਾ ਨਹੀਂ ਸੀ, ਬਸ ਇੱਕ ਸਬਰ ਸੀ। ਸੁਰੇਸ਼ ਕਹਿੰਦਾ ਸੀ ਕਿ ਪਹਿਲਾਂ ਤਾਂ ਮੈਂ ਮਰਨ ਬਾਰੇ ਸੋਚਿਆ, ਪਰ ਫਿਰ ਮੈਨੂੰ ਲੱਗਿਆ ਕਿ ਮਰਨਾ ਤਾਂ ਇੱਕ ਬਹੁਤ ਵੱਡਾ ਪਾਪ ਹੈ। ਇਸੇ ਲਈ ਮੈਂ ਇੱਥੇ ਗੁਰੂ ਘਰ ਵਿੱਚ ਆ ਗਿਆ। ਗੁਰੂ ਘਰ ਵਿੱਚ ਸੇਵਾ ਕਰ ਲੈਂਦਾ ਹਾਂ, ਦੋ ਟਾਈਮ ਰੋਟੀ ਖਾ ਲੈਂਦਾ ਹਾਂ। ਇਹ ਸਭ ਕੁਝ ਸੁਣ ਕੇ ਉਸ ਗੁਆਂਢੀ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਤੁਹਾਡੇ ਪੁੱਤ ਨੇ ਤੁਹਾਨੂੰ ਘਰੋਂ ਬਾਹਰ ਕੱਢ ਦਿੱਤਾ ਤਾਂ ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ। ਮੈਂ ਤੁਹਾਨੂੰ ਆਪਣੇ ਘਰ ਰੱਖਣਾ ਚਾਹੁੰਦਾ ਹਾਂ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡਾ ਖਿਆਲ ਰੱਖਾਂਗਾ। ਸੁਰੇਸ਼ ਨੇ ਮਨ੍ਹਾ ਕਰ ਦਿੱਤਾ। ਉਹ ਕਹਿੰਦਾ ਕਿ ਜਿਹਨੂੰ ਮੈਂ ਪਾਲ-ਪੋਸ ਕੇ ਵੱਡਾ ਕੀਤਾ, ਜਦੋਂ ਉਹੀ ਮੈਨੂੰ ਆਪਣੇ ਘਰ ਵਿੱਚ ਰੱਖਣ ਲਈ ਤਿਆਰ ਨਹੀਂ ਤਾਂ ਤੁਸੀਂ ਮੇਰੀ ਫਿਕਰ ਕਿਉਂ ਕਰ ਰਹੇ ਹੋ? ਮੈਂ ਇੱਥੇ ਠੀਕ ਹਾਂ। ਇਹ ਸੁਣ ਕੇ ਇੱਕ ਵਾਰੀ ਤਾਂ ਉਸ ਦਾ ਚੁੱਪ ਕਰ ਗਿਆ, ਪਰ ਉਹਨੇ ਹਾਰ ਨਾ ਮੰਨੀ। ਉਹ ਗੁਰਦੁਆਰੇ ਦੇ ਅੰਦਰ ਗਿਆ। ਉੱਥੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੂੰ ਸੁਰੇਸ਼ ਦੀ ਹਾਲਤ ਬਾਰੇ ਦੱਸਣ ਲੱਗਿਆ। ਕਮੇਟੀ ਦੇ ਪ੍ਰਧਾਨ ਨੇ ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ, ਕੁਝ ਪਲ ਲਈ ਸੋਚਿਆ ਤੇ ਫਿਰ ਬਾਹਰ ਆ ਗਿਆ। ਉਹ ਸੁਰੇਸ਼ ਜੀ ਦੇ ਕੋਲ ਜਾ ਕੇ ਕਹਿਣ ਲੱਗਦਾ ਹੈ ਕਿ ਸੁਰੇਸ਼ ਜੀ, ਤੁਸੀਂ ਅੰਦਰ ਚੱਲੋ, ਤੁਹਾਡੇ ਰਹਿਣ ਦਾ ਮੈਂ ਇੰਤਜ਼ਾਮ ਕਰ ਦੇਵਾਂਗਾ, ਮੈਂ ਖੁਦ ਦੇਖਾਂਗਾ। ਪਰ ਸੁਰੇਸ਼ ਜੀ ਕਹਿਣ ਲੱਗਦਾ ਹੈ ਕਿ ਮੈਂ ਇੱਥੇ ਠੀਕ ਹਾਂ। ਪ੍ਰਧਾਨ ਫਿਰ ਕਹਿਣ ਲੱਗਦਾ ਹੈ ਕਿ ਤੁਸੀਂ ਅੰਦਰ ਆਓ, ਮੈਂ ਤੁਹਾਨੂੰ ਅੰਦਰ ਰਹਿਣ ਲਈ ਇੱਕ ਕਮਰਾ ਦੇ ਦੇਵਾਂਗਾ, ਤੁਸੀਂ ਫਿਕਰ ਨਾ ਕਰੋ। ਜਦੋਂ ਸੁਰੇਸ਼ ਇਹ ਕਹਿੰਦਾ ਹੈ ਕਿ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਬੈਠੇ ਹੋਏ ਹਨ, ਮੈਂ ਵੀ ਉਹਨਾਂ ਵਾਂਗ ਹੀ ਇੱਕ ਹਾਂ, ਤਾਂ ਪ੍ਰਧਾਨ ਕਹਿੰਦਾ ਹੈ ਕਿ ਨਹੀਂ ਬਾਬਾ ਜੀ, ਇਹ ਲੋਕ ਆਪਣਾ ਧੰਦਾ ਚਲਾ ਰਹੇ ਨੇ, ਇੱਥੇ ਮੰਗਦੇ ਨੇ ਤੇ ਤੁਸੀਂ ਮਜਬੂਰੀ ਵਿੱਚ ਇੱਥੇ ਰਹਿ ਰਹੇ ਹੋ। ਇਹ ਸਭ ਕੁਝ ਸੁਣ ਕੇ ਸੁਰੇਸ਼ ਪ੍ਰਧਾਨ ਦੇ ਨਾਲ ਜਾਣ ਲਈ ਤਿਆਰ ਹੋ ਜਾਂਦਾ ਹੈ। ਹੁਣ ਸੁਰੇਸ਼ ਦੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਗਈ। ਗੁਆਂਢੀ ਜਦੋਂ ਸੁਰੇਸ਼ ਜੀ ਦੇ ਪੁੱਤ ਵਿਸ਼ਾਲ ਕੋਲ ਜਾਂਦਾ ਤਾਂ ਉਹ ਆਰਾਮ ਨਾਲ ਬੈਠਾ ਸੀ। ਗੁਆਂਢੀ ਗੁੱਸੇ ਵਿੱਚ ਉਸਨੂੰ ਕਹਿਣ ਲੱਗਦਾ ਹੈ ਕਿ ਤੈਨੂੰ ਸ਼ਰਮ ਨਹੀਂ ਆਉਂਦੀ? ਜਿਸ ਪਿਓ ਨੇ ਤੈਨੂੰ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਇੰਨਾ ਵਧੀਆ ਘਰ ਬਣਾ ਕੇ ਦਿੱਤਾ, ਉਸੇ ਪਿਓ ਨੂੰ ਤੂੰ ਘਰ ਚੋਂ ਬਾਹਰ ਕੱਢ ਦਿੱਤਾ। ਪਰ ਇਸ 'ਤੇ ਵੀ ਵਿਸ਼ਾਲ ਕਹਿਣ ਲੱਗਦਾ ਹੈ ਕਿ ਮੈਨੂੰ ਗਿਆਨ ਦੇਣ ਦੀ ਕੋਈ ਲੋੜ ਨਹੀਂ, ਮੈਨੂੰ ਜੋ ਸਹੀ ਲੱਗਿਆ ਮੈਂ ਉਹੀ ਕੀਤਾ, ਤੇ ਜੇ ਤੁਸੀਂ ਮੇਰੇ ਨਾਲ ਜ਼ਿਆਦਾ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਪੁਲਿਸ ਵਿੱਚ ਤੁਹਾਡੀ ਸ਼ਿਕਾਇਤ ਕਰ ਦੇਵਾਂਗਾ। ਤੁਸੀਂ ਇੱਥੋਂ ਜਾ ਸਕਦੇ ਹੋ। ਉਹ ਆਦਮੀ ਹੈਰਾਨ ਰਹਿ ਗਿਆ। ਉਹਨੂੰ ਸਮਝ ਆ ਗਈ ਕਿ ਇਸ ਮੁੰਡੇ ਦੇ ਦਿਲ ਵਿੱਚ ਹੁਣ ਬਿਲਕੁਲ ਵੀ ਪਛਤਾਵਾ ਜਾਂ ਸ਼ਰਮ ਨਹੀਂ ਰਹੀ, ਇਹ ਤਾਂ ਢੀਠ ਹੋ ਗਿਆ ਹੈ। ਗੁਆਂਢੀ ਚੁੱਪਚਾਪ ਘਰ ਤੋਂ ਬਾਹਰ ਆ ਜਾਂਦਾ ਹੈ, ਪਰ ਉਹਨੇ ਸਾਰੇ ਮੁਹੱਲੇ ਵਿੱਚ ਇਹ ਗੱਲ ਫੈਲਾ ਦਿੱਤੀ ਸੀ ਕਿ ਵਿਸ਼ਾਲ ਨੇ ਆਪਣੇ ਪਿਓ ਨੂੰ ਇਸ ਤਰ੍ਹਾਂ ਘਰੋਂ ਬਾਹਰ ਕੱਢ ਦਿੱਤਾ। ਸੁਰੇਸ਼ ਦਾ ਮੁੰਡਾ ਹੁਣ ਜਿੱਥੇ ਵੀ ਜਾਂਦਾ, ਲੋਕ ਉਸਨੂੰ ਅਜੀਬ ਨਿਗਾਹ ਨਾਲ ਦੇਖਣ ਲੱਗਦੇ। ਰਿਸ਼ਤੇਦਾਰਾਂ ਨੇ ਉਸ ਤੋਂ ਮੂੰਹ ਮੋੜ ਲਿਆ। ਲੋਕਾਂ ਨੇ ਉਸਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ। ਭਾਵੇਂ ਵਿਸ਼ਾਲ ਬਹੁਤ ਅਮੀਰ ਬਣ ਗਿਆ ਸੀ, ਪਰ ਇੱਜ਼ਤ ਤਾਂ ਹੌਲੀ-ਹੌਲੀ ਘਟਣ ਲੱਗੀ ਸੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਗੁਰਦੁਆਰੇ ਵਿੱਚ ਰਹਿਣ ਵਾਲਾ ਸੁਰੇਸ਼ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਗੁਰਦੁਆਰਾ ਕਮੇਟੀ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਸਮਾਂ ਇਸੇ ਤਰ੍ਹਾਂ ਚੱਲਣ ਲੱਗਿਆ। ਵਿਸ਼ਾਲ ਦੀ ਪਤਨੀ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਪੁੱਤ ਹੌਲੀ-ਹੌਲੀ ਵੱਡਾ ਹੋਣ ਲੱਗ ਗਿਆ ਸੀ, ਪਰ ਉਹਨੇ ਆਪਣੇ ਘਰ ਦੇ ਬਾਰੇ ਵੀ ਅਜੀਬ ਜਿਹੀਆਂ ਗੱਲਾਂ ਸੁਣੀਆਂ ਹੋਈਆਂ ਸਨ। ਉਹਨੇ ਸੁਣਿਆ ਹੋਇਆ ਸੀ ਕਿ ਕਿਸ ਤਰ੍ਹਾਂ ਤੇਰੇ ਪਿਓ ਨੇ ਤੇਰੇ ਦਾਦੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਲੋਕਾਂ ਨੇ ਉਹਨੂੰ ਦੱਸਿਆ ਕਿ ਤੇਰੇ ਦਾਦੇ ਨੂੰ ਤੇਰੇ ਮਾਂ-ਪਿਓ ਨੇ ਘਰ ਚੋਂ ਬਾਹਰ ਕੱਢ ਦਿੱਤਾ ਸੀ। ਤੇਰਾ ਪਿਓ ਕਰੋੜਾਂ ਦਾ ਮਾਲਕ ਬਣ ਗਿਆ ਤੇ ਤੇਰੇ ਦਾਦੇ ਨੂੰ ਰੋਟੀ ਨਾ ਸਰੀ। ਇਹ ਗੱਲਾਂ ਉਹਦੇ ਦਿਮਾਗ ਵਿੱਚ ਘਰ ਕਰ ਗਈਆਂ। ਹੁਣ ਵਿਸ਼ਾਲ ਦਾ ਮੁੰਡਾ ਵੀਹ ਸਾਲ ਦਾ ਹੋ ਗਿਆ। ਮਾਂ-ਪਿਓ ਮੁੰਡੇ ਵਾਸਤੇ ਕੁੜੀ ਲੱਭਦੇ ਨੇ। ਇੱਕ ਵਧੀਆ ਕੁੜੀ ਦੇਖ ਕੇ ਉਸਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਅਗਲੀ ਰਾਤ ਪਾਰਟੀ ਰੱਖੀ ਜਾਂਦੀ ਹੈ। ਬਹੁਤ ਹੀ ਧੂਮ-ਧਾਮ ਨਾਲ ਵਿਆਹ ਕੀਤਾ ਜਾਂਦਾ ਹੈ। ਪਾਰਟੀ ਵਿੱਚ ਬਹੁਤ ਸਾਰੇ ਲੋਕ ਆਏ ਹੋਏ ਸਨ। ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਉਦੋਂ ਹੀ ਸੁਰੇਸ਼ ਦਾ ਪੋਤਾ ਸਟੇਜ 'ਤੇ ਚੜ੍ਹ ਜਾਂਦਾ ਹੈ, ਜਿਹਦਾ ਵਿਆਹ ਸੀ।
ਉਹ ਮਾਈਕ ਵਿੱਚ ਕਹਿਣ ਲੱਗਦਾ ਹੈ ਕਿ ਸਾਰੇ ਲੋਕ ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਇੱਕ ਬਹੁਤ ਹੀ ਜ਼ਰੂਰੀ ਗੱਲ ਕਹਿਣ ਲੱਗਿਆ ਹਾਂ। ਸਾਰੇ ਮਹਿਮਾਨ ਉਸ ਵੱਲ ਦੇਖਣ ਲੱਗਦੇ ਹਨ। ਉਹ ਆਪਣੇ ਮਾਂ-ਪਿਓ ਵੱਲ ਦੇਖ ਕੇ ਕਹਿਣ ਲੱਗਦਾ ਹੈ ਕਿ ਮੰਮੀ ਪਾਪਾ, ਤੁਸੀਂ ਸਟੇਜ 'ਤੇ ਆਓ। ਮਾਂ-ਪਿਓ ਵੀ ਹੈਰਾਨ ਹੋ ਕੇ ਸਟੇਜ 'ਤੇ ਆ ਗਏ ਤੇ ਉਹਨਾਂ ਨੂੰ ਲੱਗਿਆ ਸੀ ਕਿ ਬੇਟਾ ਕੋਈ ਸਰਪ੍ਰਾਈਜ਼ ਦੇਣ ਵਾਲਾ ਹੈ, ਪਰ ਅਗਲੇ ਹੀ ਪਲ ਮੁੰਡਾ ਹੌਲੇ ਦੇਣੇ ਬੋਲਦਾ ਹੈ। ਉਹ ਕਹਿੰਦਾ ਹੈ ਕਿ ਹੁਣ ਤੁਸੀਂ ਇਸ ਘਰ ਵਿੱਚੋਂ ਜਾ ਸਕਦੇ ਹੋ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਆਪਣੇ ਆਪ ਜਾਓਗੇ ਜਾਂ ਮੈਂ ਤੁਹਾਨੂੰ ਧੱਕੇ ਮਾਰ ਕੇ ਘਰ ਚੋਂ ਬਾਹਰ ਕੱਢਾਂ। ਇਹ ਸਭ ਸੁਣ ਕੇ ਸਾਰਾ ਹਾਲ ਹੀ ਦੰਗ ਰਹਿ ਜਾਂਦਾ ਹੈ। ਮਾਂ-ਪਿਓ ਦੀ ਖੁਸ਼ੀ ਇੱਕ ਮਿੰਟ ਵਿੱਚ ਗਾਇਬ ਹੋ ਜਾਂਦੀ ਹੈ। ਮਾਂ ਉਸ ਨੂੰ ਕਹਿਣ ਲੱਗਦੀ ਹੈ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਪਰ ਮੁੰਡਾ ਗੁੱਸੇ ਵਿੱਚ ਕਹਿਣ ਲੱਗਦਾ ਹੈ ਕਿ ਮਾਂ, ਮੈਂ ਤਾਂ ਉਹੀ ਕਰ ਰਿਹਾ ਹਾਂ ਜੋ ਇਸ ਘਰ ਵਿੱਚ ਹਮੇਸ਼ਾ ਤੋਂ ਹੁੰਦਾ ਆਇਆ ਹੈ। ਜਦੋਂ ਪੁੱਤ ਦਾ ਵਿਆਹ ਹੋ ਜਾਂਦਾ ਹੈ ਤਾਂ ਮਾਂ-ਪਿਓ ਨੂੰ ਘਰ ਤੋਂ ਕੱਢ ਦਿੱਤਾ ਜਾਂਦਾ ਹੈ। ਇਹ ਸਭ ਕੁਝ ਸੁਣ ਕੇ ਉਹਨਾਂ ਨੂੰ ਸਮਝ ਤਾਂ ਆ ਗਈ ਸੀ ਕਿ ਮੁੰਡਾ ਕਿਸ ਬਾਰੇ ਗੱਲ ਕਰ ਰਿਹਾ ਹੈ। ਉਹਨਾਂ ਦੇ ਚਿਹਰੇ ਦਾ ਰੰਗ ਪੀਲਾ ਪੈ ਜਾਂਦਾ ਹੈ। ਮੁੰਡਾ ਫਿਰ ਕਹਿੰਦਾ ਹੈ ਕਿ ਤੁਹਾਨੂੰ ਯਾਦ ਨਹੀਂ ਆਇਆ ਤੁਸੀਂ ਦਾਦਾ ਜੀ ਨੂੰ ਘਰ ਚੋਂ ਕਿਸ ਤਰ੍ਹਾਂ ਬਾਹਰ ਕੱਢਿਆ ਸੀ? ਤੁਸੀਂ ਉਹਨਾਂ ਦੀ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ ਸੀ, ਉਹਨਾਂ ਨੂੰ ਘਰ ਚੋਂ ਬਾਹਰ ਕੱਢ ਦਿੱਤਾ ਸੀ। ਇਹ ਸਭ ਕੁਝ ਸੁਣ ਕੇ ਮਾਂ-ਪਿਓ ਸ਼ਰਮ ਨਾਲ ਸਿਰ ਝੁਕਾ ਲੈਂਦੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਮੁੰਡਾ ਇੱਕ ਵਾਰ ਫਿਰ ਜ਼ੋਰ ਨਾਲ ਕਹਿਣ ਲੱਗਦਾ ਹੈ ਕਿ ਹੁਣ ਤੁਹਾਡੇ ਨਾਲ ਵੀ ਉਹੀ ਹੋਏਗਾ ਜੋ ਕੁਝ ਤੁਸੀਂ ਦਾਦਾ ਜੀ ਨਾਲ ਕੀਤਾ ਸੀ। ਮਾਂ-ਪਿਓ ਦਾ ਸਰੀਰ ਕੰਬਣ ਲੱਗਦਾ ਹੈ। ਉਹ ਬਿਨਾਂ ਕੁਝ ਬੋਲੇ ਸਟੇਜ ਤੋਂ ਥੱਲੇ ਆ ਜਾਂਦੇ ਹਨ। ਉੱਥੇ ਮੌਜੂਦ ਸਾਰੇ ਲੋਕ ਚੁੱਪਚਾਪ ਇਹ ਸਭ ਕੁਝ ਸੁਣ ਰਹੇ ਸੀ। ਮਾਂ-ਪਿਓ ਗੇਟ ਵੱਲ ਜਾਣ ਲੱਗਦੇ ਨੇ ਤਾਂ ਮੁੰਡਾ ਭੱਜ ਕੇ ਉਹਨਾਂ ਦੇ ਕੋਲ ਆਉਂਦਾ ਹੈ, ਪਰ ਉਹ ਉਹਨਾਂ ਨੂੰ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਤਾਂ ਸਿਰਫ ਤੁਹਾਨੂੰ ਇਹ ਅਹਿਸਾਸ ਦਿਵਾਉਣਾ ਚਾਹੁੰਦਾ ਸੀ ਕਿ ਜਦੋਂ ਤੁਸੀਂ ਦਾਦਾ ਜੀ ਨੂੰ ਘਰ ਤੋਂ ਕੱਢਿਆ ਸੀ, ਉਹਨਾਂ ਦੇ ਉੱਤੇ ਕੀ ਬੀਤੀ ਹੋਣੀ। ਤੁਸੀਂ ਆਪਣੇ ਪਿਓ ਨਾਲ ਇਸ ਤਰ੍ਹਾਂ ਕਿਵੇਂ ਕੀਤਾ? ਪਰ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਜੋ ਕੁਝ ਤੁਸੀਂ ਕੀਤਾ ਸੀ ਉਹ ਮੇਰੇ ਤੋਂ ਨਹੀਂ ਹੋਣਾ। ਮੁੰਡਾ ਮਾਂ-ਪਿਓ ਦਾ ਹੱਥ ਫੜ ਕੇ ਉਹਨਾਂ ਨੂੰ ਅੰਦਰ ਲੈ ਆਉਂਦਾ ਹੈ, ਪਰ ਹੁਣ ਅੰਦਰ ਦਾ ਮਾਹੌਲ ਉਸ ਤਰ੍ਹਾਂ ਦਾ ਨਹੀਂ ਸੀ ਜਿਵੇਂ ਪਹਿਲਾਂ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਸੀ। ਮੁੰਡੇ ਦੀਆਂ ਨਜ਼ਰਾਂ ਵਿੱਚ ਵੀ ਉਹ ਪੂਰੀ ਤਰ੍ਹਾਂ ਡਿੱਗ ਚੁੱਕੇ ਸਨ। ਜਦੋਂ ਆਪਣੇ ਪੁੱਤ ਵੱਲ ਦੇਖਦੇ ਹਨ ਤਾਂ ਉਹਨਾਂ ਨੂੰ ਸੁਰੇਸ਼ ਜੀ ਦਾ ਦਰਦ ਦਿਖਾਈ ਦਿੰਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਸ਼ਰਮ ਅਤੇ ਪਛਤਾਵੇ ਵਿੱਚ ਗੁਜ਼ਾਰ ਦਿੱਤੀ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਤੁਸੀਂ ਜਿਵੇਂ ਦਾ ਕਰੋਗੇ, ਤੁਹਾਡੇ ਨਾਲ ਉਸੇ ਤਰ੍ਹਾਂ ਦਾ ਹੀ ਹੋਵੇਗਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।